Thar ਅਤੇ Bullet ਦੀ ਜ਼ਬਰਦਸਤ ਟੱਕਰ ਦੇ ਵਿੱਚ ਇੱਕ ਸੋਲਾਂ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਦੇ ਪਿੰਡ ਸਮਰਾਈ ਦਾ ਵਾਸੀ ਸੀ, ਗਿਆਰ੍ਹਵੀਂ ਚ ਪੜ੍ਹਦਾ ਸੀ ਮੁੰਡਾ ਜਿਸ ਦੀ ਮੌਤ ਹੋਈ ਹੈ। ਸੁਖਮਨਪ੍ਰੀਤ ਨਾਮ ਦੱਸਿਆ ਜਾ ਰਿਹਾ ਔਰ ਮੇਜਰ ਸਿੰਘ ਦਾ ਪੁੱਤਰ ਸੀ ਔਰ ਦਰਦਨਾਕ ਇਸ ਸੜਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਕੱਲ ਰਾਤ ਇਹ ਹਾਦਸਾ ਵਾਪਰਿਆ, Bullet ਅਤੇ Thar ਦੀ ਟੱਕਰ ਹੋ ਜਾਂਦੀ ਹੈ। ਸੁਖਮਨਪ੍ਰੀਤ ਜੋ ਕਿ ਆਪਣੇ ਰਿਸ਼ਤੇਦਾਰਾਂ ਦੇ ਘਰ ਜਾ ਰਿਹਾ ਸੀ ਔਰ ਇਸੇ ਦੌਰਾਨ ਅ, ਰਸਤੇ ਦੇ ਵਿੱਚ ਉਸ ਦੀ ਅ, Thar ਦੇ ਨਾਲ ਟੱਕਰ ਹੋ ਜਾਂਦੀ ਹੈ, Thar ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ, ਜਿਸ ਦੇ ਵਿੱਚ Bullet ਨੂੰ ਅੱਗ ਲੱਗ ਜਾਂਦੀ ਹੈ ਔਰ ਅੱਗ ਲੱਗਣ ਤੋਂ ਦੌਰਾਨ ਅ, ਜੋ ਅ, ਸੁਖਮਨਪ੍ਰੀਤ ਸੀ ਉਹ ਵੀ ਇਸ ਅੱਗ ਦੀਆਂ ਲਪਟਾਂ ਦੇ ਵਿੱਚ ਆ ਜਾਂਦਾ ਔਰ ਮੌਕੇ ਦੇ ਉੱਤੇ ਉਸ ਦੀ ਮੌਤ ਹੋ ਜਾਂਦੀ ਹੈ। ਪਿੰਡ ਸਮਰਾਏ ਤੋਂ amritsar ਵਾਲੇ ਪਾਸੇ ਪਿੰਡ ਬਲ ਕਲਾਂ ਆਪਣੇ ਰਿਸ਼ਤੇਦਾਰਾਂ ਦੇ ਕੋਲ ਜਾ ਰਿਹਾ ਸੀ ਸੁਖਮਨ ਔਰ ਪਿੰਡ ਸੋਹੀਆਂ ਦੇ ਅੱਡੇ ਨੇੜੇ ਜਦੋਂ ਪਹੁੰਚਦਾ ਹੈ ਤਾਂ ਅੱਗੋਂ ਆ ਰਹੀ Thar ਨੇ ਜ਼ੋਰਦਾਰ ਟੱਕਰ ਮਾਰੀ ਔਰ ਅ, ਜ਼ਬਰਦਸਤ ਅ, ਧਮਾਕਾ ਹੁੰਦਾ, ਜਿਸ ਤੋਂ ਬਾਅਦ Bullet ਦੇ ਵਿੱਚ ਅੱਗ ਲੱਗ ਜਾਂਦੀ ਹੈ ਔਰ ਸੁਖਮਨਪ੍ਰੀਤ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਸੁਖਮਨਪ੍ਰੀਤ ਅ, ਦਾ 10ਵੀਂ ਦਾ ਰਿਜ਼ਲਟ ਦਸ ਦਿਨ ਪਹਿਲਾਂ ਹੀ ਆਇਆ ਸੀ ਔਰ ਫਸਟ ਡਿਵੀਜ਼ਨ ਦੇ ਵਿੱਚ ਉਸਨੇ ਆਪਣੀ 10ਵੀਂ ਪਾਸ ਕੀਤੀ ਸੀ ਔਰ ਗਿਆਰ੍ਹਵੀਂ ਅ, ਦੇ ਵਿੱਚ ਹਰਦੋਵਾਲ ਦੇ ਸਕੂਲ ਵਿੱਚ ਦਾਖਲਾ ਲੈਣਾ ਸੀ, ਪਰ ਪੀਟੀਆਈ ਦੀਆਂ ਕਲਾਸਾਂ ਲਗਾਉਣ ਲਈ ਉਹ amritsar ਕਿਸੇ ਕੋਚਿੰਗ ਸੈਂਟਰ ਵਿਖੇ ਜਾਂਦਾ ਸੀ, ਕਿਉਂਕਿ ਅ, ਉਸਦਾ ਕਹਿਣਾ ਸੀ ਕਿ ਪਹਿਲਾਂ ਉਹ ਪੀਟੀਆਈ ਕਰੇਗਾ ਔਰ ਉਸ ਤੋਂ ਬਾਅਦ ਗਿਆਰ੍ਹਵੀਂ ਦੀ ਐਡਮਿਸ਼ਨ ਲਵੇਗਾ, ਜਾਂ ਫਿਰ ਜਦੋਂ ਤੱਕ ਗਿਆਰ੍ਹਵੀਂ ਦੀ ਐਡਮਿਸ਼ਨ ਨਹੀਂ ਹੁੰਦੀ ਉਦੋਂ ਤੱਕ ਪੀਟੀਆਈ ਦੀਆਂ ਕਲਾਸਾਂ ਉਹ ਲਗਾਉਣਾ ਚਾਹੁੰਦਾ ਸੀ, ਜਿਸ ਕਰਕੇ ਉਹ amritsar ਕਲਾਸਾਂ ਲਗਾਉਣ ਜਾਂਦਾ ਸੀ ਔਰ ਅ, ਕਈ ਵਾਰ ਆਪਣੇ ਉੱਥੇ ਰਿਸ਼ਤੇਦਾਰਾਂ ਦੇ ਕੋਲ ਵੀ ਰਹਿ ਲੈਂਦਾ ਸੀ। ਔਰ ਇਸੇ ਦੌਰਾਨ ਉਸਦੀ ਕੱਲ੍ਹ ਜਦੋਂ ਜਾ ਰਿਹਾ ਸੀ ਆਪਣੇ ਰਿਸ਼ਤੇਦਾਰਾਂ ਦੇ ਕੋਲ ਤਾਂ ਇਸ ਦੌਰਾਨ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ। ਤਾਂ ਸੁਖਮਨਪ੍ਰੀਤ ਦੀ ਮੌਤ ਦੇ ਨਾਲ ਪੂਰਾ ਇਲਾਕਾ ਸੋਗ ਦੇ ਵਿੱਚ ਡੁੱਬ ਚੁੱਕਾ ਹੈ ਔਰ ਉੱਥੇ ਹੀ ਅ, ਜੋ ਪੂਰਾ ਅ, ਪਰਿਵਾਰ ਹੈ ਉਹ ਵੀ ਦੁੱਖ ਦੇ ਵਿੱਚ ਅ, ਗਮਗੀਨ ਮਾਹੌਲ ਦੇ ਵਿੱਚ ਨਜ਼ਰ ਆ ਰਿਹਾ ਹੈ, ਕਿਉਂਕਿ ਅ, ਨੌਜਵਾਨ ਪੁੱਤ ਜਿਸ ਦੀ ਮੌਤ ਹੋਈ ਹੈ ਔਰ ਅ, ਸਮਝਦਾਰ ਸੀ ਕਾਫੀ ਸੁਖਮਨਪ੍ਰੀਤ, ਆਪਣੇ ਪਰਿਵਾਰ ਅ, ਨੂੰ ਪੜ੍ਹ ਲਿਖ ਕੇ ਦਿਖਾਉਣਾ ਚਾਹੁੰਦਾ ਸੀ। ਉਸ ਨੂੰ ਲੱਗਦਾ ਸੀ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਅ, ਜ਼ਰੂਰ ਕਰੇ, ਇਸੇ ਕਰਕੇ ਪੀਟੀ ਦੀਆਂ ਕਲਾਸਾਂ ਵੀ ਲਗਾ ਰਿਹਾ ਸੀ। ਆਪਣੇ ਨੰਬਰ ਜੇ ਥੋੜ੍ਹੇ ਘੱਟ ਆਏ ਸੀ ਤਾਂ ਉਸ ਨੂੰ ਲੈ ਕੇ ਵੀ ਚਿੰਤਾ ਦੇ ਵਿੱਚ ਸੀ ਕਿ ਅ, ਵਧੀਆ ਹੋਰ ਅ, ਪੜ੍ਹਾਈ ਕਰ ਸਕੇ, ਤਾਂ ਇਸ ਨੂੰ ਲੈ ਕੇ ਕਾਫੀ ਚਿੰਤਤ ਵੀ ਰਹਿੰਦਾ ਸੀ ਸੁਖਮਨਪ੍ਰੀਤ ਔਰ ਪਰਿਵਾਰ ਦਾ ਇੱਕ ਬੀਬਾ ਬੱਚਾ ਕਹਿ ਸਕਦੇ ਹਾਂ, ਪਰ ਦਰਦਨਾਕ ਹਾਦਸਾ ਵਾਪਰਦਾ ਹੈ ਤੇ ਇਸ ਹਾਦਸੇ ਦੇ ਵਿੱਚ ਪੂਰੇ ਪਰਿਵਾਰ ਦੀਆਂ ਖੁਸ਼ੀਆਂ ਉੱਜੜ ਜਾਂਦੀਆਂ ਨੇ। ਇਸ ਹਾਦਸੇ ਬਾਰੇ ਅ, ਉਸਦੇ ਚਾਚਾ ਜਸਵਿੰਦਰ ਸਿੰਘ ਅਤੇ ਪਿੰਡ ਦੇ ਸਰਪੰਚ ਸ਼ਰਨਜੀਤ ਸਿੰਘ ਵੱਲੋਂ ਅ, ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ। ਕੀ ਕੁਝ ਕਹਿਣਾ ਹੈ ਉਹਨਾਂ ਦਾ, ਤੁਹਾਨੂੰ ਦੱਸ ਦਿੰਦੇ ਹਾਂ।
ਭਤੀਜਾ ਮੇਰੇ ਵੱਡੇ ਭਰਾ ਦਾ ਜਾਂਦਾ ਸੀ amritsar, ਜਾਂਦਾ ਪੀਟੀ ਕਰਨ। ਉੱਥੋਂ ਚਾਰ ਕੁ ਵਜੇ ਆ ਗਿਆ ਸੀ। ਸਾਨੂੰ ਸਵੇਰੇ ਕਹਿੰਦਾ ਸੀ ਮੈਂ ਜਾਣਾ ਵਾ ਨਾਨਕੇ, ਸਾਡੇ ਨਾਨਕੇ ਜਾਣਾ ਹੈ, ਮਤਲਬ ਆਪਣੇ ਡੈਡੀ ਦੇ ਨਾਨਕੇ। ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ, ਅੱਗੇ ਵੀ ਚਲ ਜਾਂਦਾ ਸੀ।
ਚਾਰ ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਅੰਮ੍ਰਿਤਸਰੋਂ ਆ ਗਿਆ ਵਾ। ਦੋਵੇਂ ਮੁੰਡੇ, ਇੱਕ ਹੋਰ ਜਾਂਦਾ ਸੀ, ਇਕੱਠੇ ਆਏ, ਉਹਨੂੰ ਘਰ ਛੱਡ ਕੇ ਫੇਰ ਫਤਿਹਗੜ੍ਹ ਚਲ ਗਿਆ ਵਾ, ਘਰ ਨਹੀਂ ਆਇਆ। ਮੁੜ ਕੇ ਬੁਲਟ ਮੋਟਰਸਾਈਕਲ ਲੈ ਕੇ ਵਟਾ ਕੇ ਮੁੰਡੇ ਨਾਲ ਚਲ ਗਿਆ। ਪੌਣੇ ਕੁ ਨੌ ਵਜੇ ਸਾਨੂੰ ਫੋਨ ਆਇਆ। ਜਾਣਾ ਇਹਨੇ ਬੱਲੀ ਸੀ।
ਅੱਛਾ।
ਬੱਲ।
ਬਲ ਕਲਾਂ।
ਹਾਂਜੀ, ਬੁਲਟ ਮੋਟਰਸਾਈਕਲ ਸੀ।
ਹੂੰ।
ਫੋਨ ਸਾਨੂੰ ਆਇਆ ਇਹਦੀ ਮੰਮੀ ਨੂੰ, ਇਹਦੇ ਫੋਨ ਤੋਂ ਫੋਨ ਕੀਤਾ ਕਿਸੇ ਨੇ ਤੇ ਆ ਬੱਚਾ ਤੁਹਾਡਾ ਕੀ ਲੱਗਦਾ ਵਾ? ਮੈਂ ਕਿਹਾ ਬੇਟਾ ਮੇਰਾ। ਉਹਨੇ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਵਾ ਇਹਦਾ, ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਉੱਥੇ Thar ਗੱਡੀ 'ਚ ਵੱਜਾ। ਗਏ ਆ ਦਵਾ ਦਵ।
Thar Thar ਨੇ ਟੱਕਰ ਮਾਰੀ?
Thar ਗੱਡੀ ਨਾਲ ਵੱਜਾ, ਅਗਲੇ ਬੰਨੇ ਵੱਜਾ। ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ।
ਹੂੰ ਹੂੰ।
ਮੋਟਰਸਾਈਕਲ ਨੂੰ ਤੇ ਵੱਜ ਕੇ ਅੱਗ ਲੱਗ ਗਈ Bullet ਨੂੰ। ਉਹ ਲੋਕਾਂ ਮਿੱਟੀ ਮੁੱਟੀ ਪਾ ਕੇ ਉਹਨੂੰ ਬੁਝਾਇਆ, ਇਹ ਥੋੜਾ ਉੱਚਾ ਚੁੱਕ ਕੇ ਵਲੇ ਨੂੰ ਵੱਜਾ, ਉੱਥੇ ਫੇਰ ਡਿੱਗ ਪਿਆ ਥੱਲੇ। ਲੋਕਾਂ ਚੁੱਕਿਆ। ਹੁਣ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਕਿ ਜਾਂ ਨਹੀਂ, ਗੱਡੀ ਤੇ ਉੱਥੇ ਹੀ ਮੁੜ ਕੇ। ਜਿੰਨੇ ਚਿਰ ਨੂੰ ਅਸੀਂ ਗਏ ਆ, ਸਾਨੂੰ ਜਾਂਦਿਆਂ ਨੂੰ ਤੇ ਖਤਮ ਹੀ। ਪਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣਪਛਾਤੇ ਸੀ ਤੇ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪਿੰਡ ਆ ਉੱਥੋਂ ਦੇ। ਜਾਂਦਾ ਸੀ।
ਪੀਟੀ ਦੀ ਤਿਆਰੀ ਕਰ।
ਪੀਟੀ ਦੀ ਕਰਦਾ ਸੀ, ਥੋੜਾ ਪੜ੍ਹਾਈ ਚ ਵੀ ਸੀ ਤੇ ਆਂਦਾ ਮੈਂ
ਤੇ ਦਸਵੀਂ ਦਸਵੀਂ ਯਾਰ ਘਰ ਕਾ ਦਸਵੀਂ ਥੋੜੇ ਦਿਨ ਹੋਏ ਰਿਜ਼ਲਟ ਆਇਆ।
ਥੋੜਾ ਟਾਈਮ ਵੱਧ ਐਤਕਾਂ ਹੋ ਦਸਵੀਂ ਕੀਤੀ ਉਸ ਤਰ੍ਹਾਂ ਤੇ।
ਦਸ ਦਿਨ।
ਆਹੋ, ਕਹਿੰਦਾ ਮੈਂ ਪੀਟੀ ਕਰਨੀ ਆ।
ਹੂੰ।
ਮੈਂ ਕਿਹਾ ਹਜੇ ਤੇ ਟਾਈਮ ਬੜਾ। ਕਹਿੰਦਾ ਨਹੀਂ ਚਾਚਾ, ਮੇਰੇ ਕੋਲ ਮਸਾਂ ਹੀ ਹੋਣੀ ਆ, ਮੈਂ ਸਾਲ ਚ ਮਸਾਂ ਹੀ ਕਰਨੀ ਆ। ਤੇ ਆਖਿਆ ਕਰ ਲਾ।
ਦਸ ਦਿਨ ਪਹਿਲਾਂ ਰਿਜ਼ਲਟ ਆਇਆ ਦਸਵੀਂ।
ਦਸ ਦਿਨ ਪਹਿਲਾਂ ਰਿਜ਼ਲਟ ਆਇਆ, ਇਕਿਆਸੀ ਪਰਸੈਂਟ ਨੰਬਰ ਆਏ ਆ। ਇਹ- ਇੱਥੇ ਹਜੇ ਪਾਉਣਾ ਸੀ, ਗੋਲਡਨ ਵਿਊ ਪੜਦਾ ਸੀ ਅੱਗੇ ਵੀ।
ਅੱਛਾ ਅੱਛਾ।
ਤੇ ਪਲੱਸ ਵਨ ਚ ਦਾਖਲਾ ਲੈਣਾ ਸੀ ਅਜੇ। ਉਹ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਜਿਹੜੀ ਇਹ ਦੁਖਦਾਈ ਖਬਰ ਹੋਈ ਆ, ਸਾਡਾ ਛੋਟਾ ਵੀਰ ਆ, ਸਾਡਾ ਭਰਾਵਾਂ ਵਰਗਾ, ਸਾਡੇ ਨਾਲ ਹੀ ਰਹਿੰਦਾ ਸੀ, ਖਾਂਦੇ ਪੀਂਦੇ ਇਕੱਠੇ ਰਹੇ ਅਸੀਂ ਵਿਚਾਰਾ। ਇਹ amritsar ਜਾ ਰਿਹਾ ਇਹਦਾ ਤੇ ਰਸਤੇ ਵਿੱਚ ਇਹ ਸੋਹੀਆਂ ਲੱਗੇ ਤੇ ਅੱਗੋਂ Thar ਗੱਡੀ ਆਉਂਦੀ ਹੈ ਤੇ ਉਹਨਾਂ ਵੇਖਿਆ ਨਹੀਂ ਆ, ਚਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਤੁਸੀਂ ਜਾਨ ਤੋਂ ਹੱਥ ਧੋ ਬੈਠਾ ਵਿਚਾਰਾ ਸਾਡਾ ਛੋਟਾ ਵੀਰ।
Thar ਗੱਡੀ ਵਾਲੇ ਕੋਲ?
Thar ਵਾਲੇ ਉਹ ਪਤਾ ਕੀਤਾ ਕੋਈ ਬਟਾਲੇ ਵਾਲੀ ਸਾਈਡ ਦੇ ਨੇ, ਉੱਥੇ ਲੱਗੀ ਆ, ਥਾਣੇ ਲੱਗੀ ਆ, ਮਜੀਠੇ ਥਾਣੇ ਲੱਗੀ ਆ Thar. ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਪਰਿਵਾਰ ਨੂੰ ਬਹੁਤ ਡੂੰਘਾ ਸਦਮਾ ਜੀ। ਬਹੁਤ।
ਦਸਵੀਂ ਪਾਸ ਕਰਕੇ ਅਜੇ ਤੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਸੀ, ਪਾਸ ਹੋਇਆ ਸੀ। ਆਂਦਾ ਸੀ ਮੈਂ amritsar ਜਾਣਾ, ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀਟੀ ਕਰਨੀ ਆ, ਮਹਾ ਮੇਰੀ ਸਾਲ ਦੋ ਨੂੰ ਮੈਂ ਸੈੱਟ ਹੋਣਾ, ਮਹਾ ਮੇਰੀ ਸਟੱਡੀ ਹੋਣੀ ਆ ਕੰਪਲੀਟ, ਤੇ ਮੈਂ amritsar ਜਾਂਦਾ ਸੀ ਤੇ ਉਹ ਰਸਤੇ 'ਚ ਹੀ ਕਲਾਸ ਲਾ ਕੇ ਆ ਰਿਹਾ ਸੀ ਤੇ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ, ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਬੱਲ ਉਹਨਾਂ ਦੇ ਪੋਤਰਾ ਹੋਇਆ ਸੀ ਸ਼ਾਇਦ ਦੋਤਾ, ਉੱਥੇ ਉਹਨਾਂ ਨੇ ਬੁਲਾਇਆ ਵੀ ਚੱਲ ਕੋਈ ਨਹੀਂ ਆ ਜਾ ਇੱਥੇ, ਮਤਲਬ ਬਹਿੰਦੇ ਆ ਇਕੱਠੇ ਕਰਦੇ ਆ, ਖੁਸ਼ੀ ਮਨਾਉਂਦੇ ਆ, ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ, ਪਹੁੰਚ ਨਹੀਂ ਪਾਇਆ।
ਕਾਰ ਵਾਲੇ।
ਹਾਂਜੀ, ਉਹ ਵੀ ਨਾਲ ਹੀ ਉੱਥੇ ਫੜੇ ਗਏ ਨੇ, ਉਹ ਵੀ ਤੇ ਚੱਲਣ ਡਈ ਆ ਕਾਰਵਾਈ।